ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂਗੇ ਬਾਈ ਜੀ ਫਤਿਹਾਬਾਦ ਟਰੈਕਟਰ ਮੰਡੀ ਤੇ, ਤੇ ਜੋ ਕਿ ਹਰ ਐਤਵਾਰ ਹੁੰਦੀ ਆ, ਤੇ ਨਿਊ ਹੋਲੈਂਡ ਕੰਪਨੀ ਵਾਲੇ ਖੜੇ ਬਾਈ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ?
ਬਹੁਤ ਬਹੁਤ, ਹਾਂਜੀ, ਵਧੀਆ ਜੀ ਬਾਈ ਜੀ। ਅਸੀਂ ਬਾਈ ਜੀ ਸੁਖਮਨੀ ਟਰੈਕਟਰ ਜੋ ਨਿਊ ਹੋਲੈਂਡ ਦੀ ਡੀਲਰਸ਼ਿਪ, ਅਸੀਂ ਫਤਿਹਾਬਾਦ ਤੋਂ ਬੋਲਦੇ ਹਾਂ ਜੀ। ਸਾਡੇ ਕੋਲ ਸਾਰੇ ਜ਼ਿਲ੍ਹੇ ਦੇ ਮੰਨ ਲਓ ਨਿਊ ਹੋਲੈਂਡ ਦੀ ਉਰੇ ਏਜੰਸੀਆਂ ਨੇ ਜੀ। ਰਤੀਆ, ਟੋਹਾਣਾ, ਭੂਨਾ, ਇਹ ਤੋਂ ਮੰਨ ਲਓ ਜੀ ਅਸੀਂ ਪੁਰਾਣੇ ਟਰੈਕਟਰ ਜੋ ਕੱਟਦੇ ਹਾਂ ਜੀ, ਸਾਰੇ ਅਸੀਂ ਫਤਿਹਾਬਾਦ ਰੋਕਦੇ ਹਾਂ ਜੀ, ਜੋ ਤੁਹਾਨੂੰ ਐਤਵਾਰ ਨੂੰ ਦੇਖਣ ਨੂੰ ਮਿਲ ਜਾਣਗੇ ਜੀ।
ਠੀਕ ਹੈ ਜੀ।
ਤਾਂ ਅਸੀਂ ਜਿਵੇਂ ਨਿਊ ਹੋਲੈਂਡ ਹੋ ਗਿਆ ਜੀ, ਐਕਸਚੇਂਜ ਦੇ ਵਿੱਚ ਸਵਰਾਜ, ਅਰਜਨ, ਨੋਵੋ ਹੋ ਗਿਆ ਜਾਂ ਸੋਨਾਲੀਕਾ ਹੋ ਗਿਆ, ਹਰ ਪ੍ਰਕਾਰ ਦੇ ਟਰੈਕਟਰ ਉਰੇ ਮਿਲਣਗੇ ਜੀ। ਐਨਓਸੀ ਦੀ ਜ਼ਿੰਮੇਵਾਰੀ ਸਾਡੀ ਹੋਊਗੀ ਜੀ, ਕਾਗਜ਼ ਪੱਤਰ ਦੀ ਜੋ ਵੀ ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ ਜੀ। ਤੁਸੀਂ ਨੰਬਰ ਨੋਟ ਕਰ ਸਕਦੇ ਹੋ, 94164 02393, 94163 46101, 90503 10343। ਇਹਨਾਂ ਨੰਬਰਾਂ 'ਤੇ ਤੁਸੀਂ ਗੱਲ ਕਰਕੇ ਆਣ ਕੇ ਟਰੈਕਟਰ ਦੇਖ ਸਕਦੇ ਹੋ।
ਠੀਕ ਹੈ, ਮਤਲਬ ਜਿਹੜਾ ਟਰੈਕਟਰ ਖਰੀਦਣਾ ਹੈਗਾ ਨਿਊ ਹੋਲੈਂਡ, ਤੇ ਉਹਦੇ ਵਿੱਚ ਤੁਸੀਂ ਟਰੈਕਟਰ ਵੀ ਮਤਲਬ ਕਿ ਕੱਟ ਲੈਣੇ ਜੀ?
ਹਾਂਜੀ, ਕਰ ਲਾਂਗੇ ਜੀ ਐਕਸਚੇਂਜ ਹਾਂਜੀ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਤਾਂ ਦੀ ਗਾਰੰਟੀ ਹੁੰਦੀ ਬਾਈ ਜੀ?
ਹਾਂਜੀ, ਕਾਪੀ ਕਾਗਜ਼ਾਂ ਦੀ ਸਾਡੀ ਗਾਰੰਟੀ।
ਠੀਕ ਹੈ ਜੀ, ਐਨਓਸੀ ਤੁਹਾਡੀ ਤੇ
ਹਾਂਜੀ, ਬੀਮਾ ਅਗਲੀ ਪਾਰਟੀ ਦਾ ਹੋਊਗਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਚਲੋ ਬਾਈ, ਸਕਰੀਨ ਉੱਪਰ ਨੰਬਰ ਨੇ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਕੰਟੈਕਟ ਕਰ ਲਿਓ ਤੇ ਅੱਜ ਤੁਹਾਨੂੰ ਸਾਰੇ ਟਰੈਕਟਰ ਨਿਊ ਹੋਲੈਂਡ ਦਿਖਾਵਾਂਗੇ ਤੇ ਵਿੱਚ ਟਰੈਕਟਰ ਵੀ ਕੱਟ ਲਓਗੇ।
ਜਾਂ ਜਿਵੇਂ ਮੰਨ ਲਓ 3630 ਸੁਪਰ ਪਲੱਸ, ਇੱਧਰ 4x4 ਖੜਾ ਜੀ, 5620।
ਠੀਕ ਹੈ ਜੀ। ਉਹ ਟਰੈਕਟਰ ਵੀ ਨੇਗੇ ਜਿਹੜੇ ਆਪਣੇ ਕੋਲੇ ਲੋਕ ਕਹਿੰਦੇ ਨੇ ਕਿ ਵੀ ਆਹ ਟਰੈਕਟਰ ਸਾਨੂੰ ਕਿਤੋਂ ਵੀ ਨਹੀਂ ਮਿਲਦਾ ਹੈਗਾ।
ਹਾਂਜੀ ਹਾਂਜੀ, ਹਰ ਪ੍ਰਕਾਰ ਦਾ ਟਰੈਕਟਰ ਮਿਲੂਗਾ ਜੀ।
ਠੀਕ ਹੈ ਬਾਈ ਜੀ।
ਹਾਂਜੀ, ਹਾਂਜੀ।
ਤੇ ਆਪਾਂ ਬਾਈ ਜੀ ਹੁਣ ਵੀਡੀਓ ਸਟਾਰਟ ਕਰ ਦਾਂਗੇ, ਬਣੇ ਰਹੋ। ਲਓ ਬਾਈ ਜੀ, ਨਿਊ ਹੋਲੈਂਡ 3620 ਤੋਂ ਸਟਾਰਟ ਕਰ ਦਾਂਗੇ, ਪਲੱਸ ਵਾਲਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਤੇ ਸਿੰਪਲ ਕੱਪੜੇ ਦੀ ਛਤਰੀ ਚ ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਚੌਕੜਾ ਟਾਇਰਾਂ ਦਾ ਨਵਾਂ ਗਾ ਤੇ ਵੇਟ ਵਗੈਰਾ ਬਾਕੀ ਤੁਸੀਂ ਦੇਖ ਸਕਦੇ ਹੋਗੇ ਲੱਗੇ ਹੋਏ ਨੇ 13 ਦੇ ਟਾਇਰਾਂ 'ਚ ਬਾਈ ਜੀ। ਤੇ C8 ਦੇ ਟਾਇਰ ਨੇ ਬਾਈ ਜੀ ਤੇ ਬੈਕ ਟਾਇਰ ਵੀ C8 ਦੇ ਨੇ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, ਮਾਡਲ ਹੈਗਾ ਗਾ ਇਹ 2021 ਤੇ 5,60,000 ਰੁਪਏ ਰੇਟ ਆ। ਤਕਰੀਬਨ ਬਾਈ ਜੀ ਸਾਰੇ ਟਰੈਕਟਰ ਇਦਾਂ ਦੇ ਹੁੰਦੇ ਨੇਗੇ ਜਿਵੇਂ ਆਪਾਂ ਕਹਿ ਦਈਏ ਕੁਝ ਘੰਟੇ ਚੱਲੇ ਹੋਏ। ਠੀਕ ਹੈ ਬਾਈ ਜੀ, ਓਕੇ ਰਿਪੋਰਟ 'ਚ ਮਿਲਣਗੇ ਜਿੰਨੇ ਵੀ ਟਰੈਕਟਰ ਮਿਲਣਗੇ। ਤੇ ਇਹ ਚੱਲਿਆ ਬਾਈ ਜੀ 1827 ਘੰਟੇ ਓਨਲੀ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਟਰੈਕਟਰ ਦੀ, ਓਕੇ ਰਿਪੋਰਟ 'ਚ ਪਈ ਆ। ਤੇ ਅਗਲਾ ਹੈਗਾ ਬਾਈ ਜੀ ਸੁਪਰ ਪਲੱਸ ਵਾਲਾ 3630, ਤੇ ਸੁਪਰ ਚ ਆ ਗਿਆ, TXT model ਚ ਆ ਗਿਆ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਸਾਈਡ ਗੇਅਰ ਚ ਆ ਗਿਆ ਤੇ 16 ਦੇ ਟਾਇਰਾਂ ਚ ਆ ਗਿਆ। ਟਾਇਰ ਬਾਈ ਜੀ ਫਰੰਟ ਹੈਗੇ ਨੇ ਬਾਈ ਜੀ 75 80 ਪੈਸੇ ਤੇ ਬੈਕ ਟਾਇਰ ਵੀ ਬਾਈ ਜੀ 75 80 ਪੈਸੇ ਨੇ। ਕੰਡੀਸ਼ਨ ਤਾਂ ਓਕੇ ਪਿਆ ਬਾਈ ਜੀ, ਸਾਫ ਪਿਆ ਤੇ 1243 ਘੰਟੇ ਚੱਲਿਆ ਹੋਇਆ ਓਨਲੀ ਬਾਈ ਜੀ। ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ ਓਕੇ ਰਿਪੋਰਟ ਚ ਆ। ਜਿਹੜੇ ਹਿਸਾਬ ਨਾਲ ਚੱਲਿਆ ਹੋਇਆ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਓਕੇ ਪਈ ਆ। ਤੇ ਮਾਡਲ ਹੈਗਾ ਬਾਈ ਜੀ 20 ਤੇ 6,65,000 ਰੁਪਏ ਡਿਮਾਂਡ ਆ। ਤੇ ਬਾਕੀ ਵੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਲੋਨ ਕਰਾਉਣਾ ਬਾਈ ਕਹਿੰਦਾ ਲੋਨ ਵੀ ਕਰਾ ਕੇ ਦੇ ਦਾਂਗੇ ਹਰਿਆਣੇ 'ਚ। ਤੇ ਟਰੈਕਟਰ ਕਟਾਉਣਾ ਦਾ ਟਰੈਕਟਰ ਵੀ ਬਾਈ ਕੱਟ ਲੈਣਗੇ। ਯੂਜੀ ਗੇਅਰ 'ਚ ਆ ਗਿਆ ਬਾਈ ਜੀ, ਬਾਕੀ ਕੰਡੀਸ਼ਨ ਓਕੇ ਆ।
ਤੇ ਅਗਲਾ ਹੈਗਾ ਬਾਈ ਜੀ ਆਲ ਰਾਊਂਡਰ 3602 ਤੇ 50 HP ਚ ਆ ਗਿਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇ ਪਿਛਲੇ 80 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ 75 80 ਪੈਸੇ। ਟਰੈਕਟਰ ਪੂਰਾ ਕੋਕਾ ਪੀਸ ਪਿਆ ਹੈਗਾ ਤੇ ਸਾਈਡ ਗੇਅਰ ਚ ਆ ਗਿਆ। ਤੇ ਇਹ ਚੱਲਿਆ ਹੋਇਆ ਬਾਈ ਜੀ ਓਨਲੀ 1438 ਘੰਟੇ ਤੇ ਆਲ ਓਰੀਜਨਲ ਹੈਗਾ, ਨਾਲ ਦੇ ਟਾਇਰ ਨੇ ਬਾਈ ਜੀ ਤੇ ਓਕੇ ਰਿਪੋਰਟ ਚ ਟਰੈਕਟਰ। ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, ਇਹ ਹੈਗਾ 19 ਮਾਡਲ, 5,35,000 ਰੁਪਏ ਡਿਮਾਂਡ ਆ ਬਾਈ ਜੀ। ਤੇ ਕਈ ਵੀਰਾਂ ਦੇ ਕਮੈਂਟ ਹੁੰਦੇ ਨੇ ਕਿ ਬਾਈ ਜੀ ਸਾਨੂੰ 2 ਸਪੀਡ ਚ ਦਿਖਾ ਦਿਓ, ਕੋਈ 3 ਸਪੀਡ ਚ ਦਿਖਾ ਦਿਓ ਜਾਂ 3600 ਦਿਖਾ ਦਿਓ, 3602 ਦਿਖਾ ਦਿਓ, ਠੀਕ ਹੈ ਜੀ। ਸਾਰੇ ਟਰੈਕਟਰ ਅਵੇਲੇਬਲ ਨੇ ਬਾਈ ਜੀ। ਅੱਗੇ ਹੈਗਾ ਬਾਈ ਜੀ 3602 TXT model ਵਾਲਾ ਆਲ ਰਾਊਂਡਰ ਚ ਇਹ ਵੀ ਬਾਈ ਜੀ, ਇਹ ਵੀ ਆਲ ਰਾਊਂਡਰ ਚ ਪਲੱਸ ਚ ਬਾਈ ਜੀ, ਇਹ ਵੀ 3602X ਤੇ 16 ਮਾਡਲ ਆ ਬਾਈ ਜੀ ਤੇ 4,60,000 ਰੁਪਏ ਡਿਮਾਂਡ ਆ ਬਾਈ ਜੀ। ਤੇ ਬੈਕ ਟਾਇਰ ਦੀ ਗੱਲ ਕਰੀਏ, 14 ਦੇ ਟਾਇਰ ਨੇ ਬਾਈ ਜੀ ਜਮਾ ਨਵੇਂ ਤੇ ਫਰੰਟ ਟਾਇਰ ਹੈਗੇ ਬਾਈ ਜੀ 80 ਕੁ ਪੈਸੇ, 75 80 ਪੈਸੇ ਬੈਕ ਟਾਇਰ ਨੇ ਬਾਈ ਜੀ, ਫਰੰਟ ਟਾਇਰ ਨੇਗੇ। ਤੇ ਇਹ ਚੱਲਿਆ ਹੋਇਆ ਬਾਈ ਜੀ 3861 ਘੰਟੇ। ਤੇ ਬਾਕੀ ਚੈੱਕ ਵੀ ਕਰ ਸਕਦੇ ਬਾਈ ਜੀ, ਓਨਲੀ 3861 ਘੰਟੇ ਚੱਲਿਆ ਹੋਇਆ ਹੈਗਾ। ਲਓ ਬਾਈ, ਚੈੱਕ ਕਰ ਲਓ। ਜਿੰਨੇ ਟਰੈਕਟਰ ਹੈਗੇ ਨੇ ਬਾਈ ਜੀ, ਸਾਰੇ ਤਕਰੀਬਨ ਘੱਟ ਤੋਂ ਘੱਟ ਚੱਲੇ ਹੋਏ ਟਰੈਕਟਰ ਬਾਈ ਕੋਲ ਮਿਲਦੇ ਨੇਗੇ। ਤੇ ਬਾਕੀ ਓਕੇ ਰਿਪੋਰਟ ਚ ਪਿਆ ਹੈਗਾ। ਤੇ ਅੱਗੇ ਹੈਗਾ ਬਾਈ 3602 TXT model ਚ 50 HP ਚ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, 18 ਮਾਡਲ ਆ, 5,35,000 ਰੁਪਏ ਰੇਟ ਹੈਗਾ। ਨਾਲ ਦੇ ਟਾਇਰ ਨੇ ਬਾਈ ਜੀ ਇਹਦੇ ਵੀ ਤੇ 85 90 ਪੈਸੇ ਨਾਲ ਦੇ ਟਾਇਰ ਪਏ ਨੇ, ਪਾਵਰ ਸਟੀਅਰਿੰਗ ਚ, ਫੁੱਲ ਟੌਪ ਮਾਡਲ ਹੈਗਾ। ਤੇ ਲਓ ਬਾਈ ਜੀ, ਓਕੇ ਰਿਪੋਰਟ ਚ ਆ 3602। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 14 ਦੇ ਟਾਇਰਾਂ ਚ ਹੈਗਾ ਤੇ ਆਲ ਓਰੀਜਨਲ ਹੈਗਾ। ਜੇ ਇਹਦੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, 2547 ਘੰਟੇ ਚੱਲਿਆ ਹੋਇਆ ਹੈਗਾ। ਤੇ ਸਾਰੇ ਜਿੰਨੇ ਟਰੈਕਟਰ ਤੁਹਾਡੇ ਸਾਹਮਣੇ ਦਿਖਾਈ ਜਾਂਦੇ, ਨਾਲ ਦੀ ਨਾਲ ਇਹ ਵੀ ਦੱਸੀ ਜਾਂਦੇ ਬਾਈ ਜੀ ਕਿੰਨੇ ਕਿੰਨੇ ਘੰਟੇ ਚੱਲੇ ਹੋਏ ਨੇਗੇ। ਤੇ ਬਾਕੀ ਕੰਡੀਸ਼ਨਾਂ ਦੇ ਓਕੇ ਪਏ ਨੇ। ਤੇ ਮਾਡਲ 18, 5,35,000 ਰੁਪਏ ਡਿਮਾਂਡ ਹੈ ਟਰੈਕਟਰ ਦੀ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 2010 ਮਾਡਲ 5500। ਤੇ ਤਕਰੀਬਨ ਬਾਈ ਜੀ ਨਿਊ ਹਾਲੈਂਡ ਦਾ ਇਹ ਟਰੈਕਟਰ ਮੰਡੀਆਂ 'ਚ ਬਹੁਤ ਜ਼ਿਆਦਾ ਘੱਟ ਪਾਇਆ ਜਾਂਦਾ ਹੈਗਾ। ਟਰੈਕਟਰ ਵੀ ਵਧੀਆ ਹੈਗਾ, ਚੰਗਾ ਹੈਗਾ ਤੇ ਇੰਜਨ ਗੇਅਰ ਨੂੰ ਵੀ ਪੱਖੋਂ ਵੀ ਓਕੇ ਹੈਗਾ ਤੇ ਤੇਲ ਵਗੈਰਾ ਦਾ ਵੀ ਬਾਈ ਜੀ ਕਹਿੰਦੇ ਘੱਟ ਖਰਚਾ ਟਰੈਕਟਰ ਦਾ। 10 ਮਾਡਲ, 4,70,000 ਰੁਪਏ ਡਿਮਾਂਡ ਆ, 16 ਦੇ ਟਾਇਰਾਂ 'ਚ ਬਾਈ ਜੀ। ਟਾਇਰ ਹੈਗੇ ਬਾਈ ਜੀ ਇਹਦੇ 80 ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ 70 ਕੁ ਪੈਸੇ। ਤੇ ਬਾਕੀ ਓਕੇ ਰਿਪੋਰਟ ਚ ਹੈਗੀ, ਤਾਂ ਵੀ ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ। ਤੇ ਬਾਕੀ ਤੁਹਾਡੇ ਸਾਹਮਣੇ ਹੈਗੇ ਜਿੰਨੇ ਟਰੈਕਟਰ ਹੈਗੇ ਬਾਈ ਜੀ, ਸਾਰੇ ਹਰਿਆਣਾ ਨੰਬਰ 'ਚ ਨੇਗੇ। ਤਕਰੀਬਨ ਜੇ ਪੰਜਾਬ ਨੰਬਰਾਂ ਦਾ ਮੌਕੇ ਤੇ ਬਾਈ ਕਹਿੰਦਾ ਵਿਕ ਜਾਂਦੇ ਨੇਗੇ। ਤੇ ਫਾਈਬਰ ਦੀ ਬਾਕੀ ਹੁੱਡ ਵੀ ਲੱਗੀ ਹੋਈ ਆ। ਤੇ ਅੱਗੇ ਬਾਈ ਜੀ ਸੁਪਰ 3630 TXT model ਵਾਲਾ ਇਹ ਵੀ। ਤੇ ਬੈਕ ਟਾਇਰ ਬਾਈ ਜੀ ਜਮਾ ਨਵੇਂ ਨੇਗੇ JK 16 ਬੰਨ ਦੇ। ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ 75 ਕੁ ਪੈਸੇ, 75 80 ਪੈਸੇ। ਤੇ 13 ਮਾਡਲ ਹੈਗਾ ਤੇ 4,60,000 ਰੁਪਏ ਰੇਟ ਆ। 13 ਮਾਡਲ, 4,60,000 ਰੁਪਏ ਰੇਟ ਹੈਗਾ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, 16 ਦੇ ਟਾਇਰਾਂ ਤੇ ਬਾਈ ਜੀ। ਬਾਕੀ ਆਲ ਓਰੀਜਨਲ ਹੀ ਹੈ ਜਿੰਨਾ ਟਰੈਕਟਰ ਵੀ ਹੈਗਾ, ਸੁਪਰ ਚ ਆ ਗਿਆ ਬਾਈ ਜੀ 3630। ਤੇ ਲਓ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਤੇ ਬੈਟਰੀ ਵੀ ਤੁਸੀਂ ਦੇਖ ਸਕਦੇ ਹੋਗੇ।
ਲਿਵ ਜ਼ੋਨ ਦੀ ਬੈਟਰੀ ਹੈਗੀ ਤੇ ਨਵੀਂ ਬੈਟਰੀ ਹੈ ਬਾਈ ਜੀ, ਗਾਰੰਟੀ ਵਾਲੀ ਜਿਵੇਂ ਆਪਾਂ ਕਹੀਏ। ਸੁਪਰ 3630 ਤੇ ਪਲੱਸ ਵਾਲਾ ਆ ਗਿਆ ਬਾਈ ਜੀ, TXT model ਤੇ ਇਹ ਵੀ ਬਾਈ ਜੀ, ਤੇ 16 ਦੇ ਟਾਇਰਾਂ 'ਚ ਆ। ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ 80 ਕੁ ਪੈਸੇ ਤੇ ਬੈਕ ਟਾਇਰ ਵੀ ਹੈਗੇ 75 80 ਪੈਸੇ। 8 ਮਾਡਲ ਆ, 3,70,000 ਰੁਪਏ ਡਿਮਾਂਡ ਆ। ਅੱਗੇ ਹੈ ਬਾਈ ਜੀ 3630 TXT model ਵਾਲਾ, ਹਰਿਆਣਾ ਨੰਬਰ ਤੇ ਅਪੋਲੋ ਦੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਵੀ ਬਾਈ ਜੀ ਅਪੋਲੋ ਦੇ ਨੇ। ਸੁਪਰ ਤੇ ਆ ਗਿਆ, ਸੁਪਰ ਪਲੱਸ 3630, 2020 ਮਾਡਲ ਆ ਤੇ 6,85,000 ਰੁਪਏ ਡਿਮਾਂਡ ਆ ਗਈ। ਬਾਕੀ ਚੈੱਕ ਕਰ ਲਓ ਬਈ ਟਰੈਕਟਰ ਦੀ ਕੰਡੀਸ਼ਨ। ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ 2842 ਘੰਟੇ ਚੱਲਿਆ ਹੋਇਆ। ਲਓ ਬਾਈ, ਚੈੱਕ ਕਰ ਲਓ, 2842 ਘੰਟੇ ਚੱਲਿਆ ਹੈਗਾ। ਓਕੇ ਰਿਪੋਰਟ ਚ ਟਰੈਕਟਰ ਦਾ, ਇੰਜਨ ਗੇਅਰ ਦਾ ਵੀ ਪੂਰਾ ਓਕੇ ਨੇ ਤੇ ਚਾਲ ਚਲਾਵੇ ਦੀ ਬਾਈ ਜੀ ਤਕਰੀਬਨ ਜਿਵੇਂ ਆਪਾਂ ਲਾ ਕੇ ਚੱਲੀਏ 3000 ਤੋਂ 3500 ਦੇ ਥੱਲੇ ਥੱਲੇ ਚੱਲੇ ਹੋਏ ਨੇ। ਲਓ ਬਾਈ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ। ਤੇ ਬਾਕੀ ਜਿਵੇਂ ਕਹਦੀਏ ਬਾਈ ਜੀ, ਛਤਰੀ ਵੀ ਹਾਰੀ ਸਿੰਗਾਰੀ ਹੋਈ ਆ। ਤੇ ਲਓ ਬਾਈ ਜੀ, ਓਕੇ ਰਿਪੋਰਟ ਚ ਆ ਤੇ ਟੇਪ ਵਗੈਰਾ ਤੁਹਾਨੂੰ ਦਿਖਾ ਦਈਏ, ਇਹ ਵੀ ਸ਼ੌਂਕ ਨਾਲ, ਤੇ ਵਿੱਚੋਂ ਮਗਰਾਟ ਵਗੈਰਾ ਵੀ ਬਾਈ ਜੀ ਪੂਰੇ ਸਾਫ਼ ਪਏ ਨੇ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਬਾਈ ਜੀ 4x4 ਝੋਟਾ ਟਰੈਕਟਰ 5620। ਤੇ ਇੱਕ ਬਾਈ ਜੀ ਕਮੈਂਟ ਆਏ ਸੀਗੇ, ਕਹਿੰਦੇ ਬਾਈ ਜੀ ਸਾਨੂੰ 5620 4x4 new Holland ਵਾਲਾ ਦਿਖਾਇਓ। ਠੀਕ ਹੈ ਬਾਈ ਜੀ, ਤੇ ਇਹ ਵੀ ਜਰੂਰ ਦੱਸਿਓ ਬਾਈ ਜੀ ਸਭ ਤੋਂ ਬੈਸਟ ਕਿਹੜਾ ਟਰੈਕਟਰ ਆ 4x4 ਚ। ਤੇ ਲਓ ਬਾਈ ਜੀ, ਪਲੱਸ ਵਾਲਾ ਆ ਗਿਆ ਨਿਊ ਹਾਲੈਂਡ 5620, ਬਾਕੀ ਫਾਈਬਰ ਦੀ ਹੁੱਡ ਲੱਗੀ ਹੋਈ ਹੈ। ਤੇ ਟਾਇਰ ਦੀ ਗੱਲ ਕਰੀਏ ਬਾਈ ਜੀ, ਟਾਇਰ ਹੈਗੇ ਨੇਗੇ 85 ਪੈਸੇ ਚੌਕੜਾ ਤੇ 21 ਮਾਡਲ ਆ ਤੇ 10,95,000 ਰੁਪਏ ਡਿਮਾਂਡ ਆ। ਤੇ ਬਾਕੀ ਕੰਡੀਸ਼ਨ ਦੀ ਗੱਲ ਕਰੀਏ, ਪੂਰਾ ਕੋਕਾ ਪੀਸ ਪਿਆ ਬਾਈ ਜੀ। ਲਓ ਬਾਈ, ਚੈੱਕ ਵੀ ਕਰ ਲਓ। ਤੇ ਇਹਦੇ ਚਾਲ ਚਲਾਵੇ ਦੀ ਗੱਲ ਕਰੀਏ, ਤਕਰੀਬਨ ਬਾਈ ਜੀ ਇਹ ਚੱਲਿਆ ਹੋਇਆ ਬਾਈ ਜੀ ਓਨਲੀ 652 ਘੰਟੇ, 652 ਘੰਟੇ ਚੱਲਿਆ ਹੋਇਆ। ਤੇ ਬਾਕੀ ਕੰਡੀਸ਼ਨ ਦਾ ਓਕੇ ਪਿਆ ਹੈਗਾ, ਸਾਫ਼ ਪਿਆ ਹੈਗਾ ਟਰੈਕਟਰ ਵੀ, ਓਕੇ ਰਿਪੋਰਟ ਤੇ ਪਿਆ। ਠੀਕ ਹੈ ਬਾਈ ਜੀ, 5620। ਤੇ ਅੱਗੇ ਬਾਈ ਜੀ ਨਿਊ ਹਾਲੈਂਡ ਪਲੱਸ ਵਾਲਾ, ਖੁੱਲੇ ਪਲੇਟਫਾਰਮ ਬਣਾਇਆ ਹੋਇਆ। ਤੇ ਲਓ ਬਾਈ, ਚੈੱਕ ਕਰ ਲਓ ਤੇ ਉੱਚੇ ਪਾਇਦਾਨ ਨੇਗੇ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਟਾਇਰ ਫਰੰਟ ਹੈਗੇ ਨੇ ਬਾਈ ਜੀ ਰੇਡੀਅਲ ਨਵੇਂ ਤੇ ਬੈਕ ਟਾਇਰ ਹੈਗੇ ਬਾਈ ਜੀ 85 90 ਪੈਸੇ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, 21 ਮਾਡਲ ਹੈ ਤੇ 9,20,000 ਰੁਪਏ ਰੇਟ ਹੈਗਾ। ਫਾਈਬਰ ਦੀ ਇਹਦੇ ਵੀ ਹੁੱਡ ਲੱਗੀ ਹੋਈ ਆ ਤੇ ਓਕੇ ਰਿਪੋਰਟ ਚ ਆ। ਜੇ ਬਾਕੀ ਇਹਦੇ ਵੀ ਚਾਲ ਚਲਾਵੇ ਦੀ ਗੱਲ ਆਪਾਂ ਦੇਖ ਲਾਂਗੇ ਕਿ ਕਿੰਨੇ ਘੰਟੇ ਚੱਲਿਆ ਹੋਊਗਾ ਤਕਰੀਬਨ। ਤੇ ਲਓ ਬਾਈ ਜੀ, 1209 ਘੰਟੇ ਚੱਲਿਆ ਹੋਇਆ ਓਨਲੀ। ਇਹ ਵੀ 1209 ਘੰਟੇ ਚੱਲਿਆ ਹੋਇਆ ਹੈਗਾ। ਤਕਰੀਬਨ ਬਾਈ ਜੀ ਬਾਈਆਂ ਕੋਲੇ ਜਿੰਨੇ ਟਰੈਕਟਰ ਨੇ, ਘੱਟ ਚੱਲੇ ਹੋਏ ਟਰੈਕਟਰ ਹੀ ਨੇਗੇ, ਜ਼ਿਆਦਾਤਰ ਨਵੇਂ ਵਰਗੇ ਟਰੈਕਟਰ ਨੇ। ਤੇ ਅੱਗੇ ਹੈਗਾ ਨਿਊ ਹਾਲੈਂਡ TXV model ਆ, ਸੁਪਰ 30 3630। ਤੇ ਇਹਦੇ ਟਾਇਰਾਂ ਦੀ ਗੱਲ ਕਰੀਏ, ਫਰੰਟ ਟਾਇਰ ਹੈਗੇ ਨੇ ਬਾਈ ਜੀ 75 ਕੁ ਪੈਸੇ, 75 80 ਪੈਸੇ ਤੇ ਬੈਕ ਟਾਇਰ ਹੈਗੇ ਨੇ ਬਾਈ ਜੀ 80 85 ਪੈਸੇ। ਓਕੇ ਰਿਪੋਰਟ ਚ ਟਰੈਕਟਰ। ਤੇ ਇਹ ਚੱਲਿਆ ਬਾਈ ਜੀ 1937 ਘੰਟੇ, 1937 ਘੰਟੇ ਚੱਲਿਆ ਹੋਇਆ ਸੁਪਰ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ, 14 ਮਾਡਲ ਆ, 4,75,000 ਰੁਪਏ ਰੇਟ ਹੈ, ਟੌਪ ਮਾਡਲ ਚ ਆ ਗਿਆ। ਤੇ ਬਾਕੀ ਬਾਈ ਜੀ ਤੁਹਾਨੂੰ ਮੀਟਰ ਦਿਖਾ ਦੇਣਗੇ। ਲਓ ਬਾਈ, ਚੈੱਕ ਕਰ ਲਓ ਕਿੰਨੇ ਕੁ ਚੱਲਿਆ ਹੋਇਆ ਇਹ। ਠੀਕ ਹੈ ਬਾਈ ਜੀ, ਤੇ ਮੂਹਰੇ ਥੋੜਾ ਜਿਹਾ ਧੁੰਦਲਾ ਗਾ। 1937 ਘੰਟੇ ਚੱਲਿਆ ਹੋਇਆ ਬਾਈ ਜੀ। ਠੀਕ ਹੈ ਬਾਈ, ਤੇ ਬਾਕੀ ਦੇਖ ਸਕਦੇ ਹੋਗੇ ਓਕੇ ਰਿਪੋਰਟ ਚ। ਤੇ ਅੱਗੇ ਹੈਗਾ ਬਾਈ ਜੀ ਪਲੱਸ ਸਪੈਸ਼ਲ ਐਡੀਸ਼ਨ ਵਾਲਾ, ਜੂਜੀ ਗੀਅਰ ਚ, 15 ਮਾਡਲ, 5,85,000 ਰੁਪਏ ਰੇਟ ਹੈ, ਚੌਕੜਾ ਨਵਾਂ ਗਾ ਇਹਦਾ ਟਾਇਰਾਂ ਨਾਲ। ਲਓ ਬਾਈ, ਚੈੱਕ ਕਰ ਲਓ, ਬਾਕੀ ਫਾਈਬਰ ਦੀ ਹੁੱਡ ਲੱਗੀ ਹੋਈ ਆ, ਓਕੇ ਰਿਪੋਰਟ ਚ। ਤੇ ਹੁਣ ਤੁਹਾਨੂੰ ਸਾਰੇ ਸੁਪਰ ਵਾਲੀ ਦਿਖਾਵਾਂਗੇ। ਤੇ ਅਗਲਾ ਹੈਗਾ ਬਾਈ ਜੀ 3630 ਸੁਪਰ, 20 ਮਾਡਲ, 7,15,000 ਰੁਪਏ ਡਿਮਾਂਡ ਹੈਗੀ, ਸਪੈਸ਼ਲ ਐਡੀਸ਼ਨ ਚ ਹੈਗਾ। ਤੇ ਇਹ ਵੀ ਜੂਜੀ ਗੇਅਰ ਚ ਬਾਈ ਜੀ, ਇਹ ਵੀ ਜੂਜੀ ਗੇਅਰ ਚ ਹੈਗਾ। ਇਹ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ, ਇਹ ਚੱਲਿਆ ਬਾਈ ਜੀ 4811 ਘੰਟੇ। ਲਓ ਬਾਈ, ਚੈੱਕ ਕਰ ਲਓ, 4811 ਘੰਟੇ ਚੱਲਿਆ ਇਹ ਤੇ ਓਕੇ ਰਿਪੋਰਟ ਚ ਹੈ। ਮਾਡਲ ਹੈਗਾ ਬਾਈ ਜੀ ਇਹ 20, 7,15,000 ਰੁਪਏ ਰੇਟ ਹੈਗਾ। ਟਾਇਰ ਬੈਕ ਨਵੇਂ ਨੇ, ਫਰੰਟ ਟਾਇਰ ਹੈਗੇ ਜੀ 75 ਪੈਸੇ। ਤੇ ਅਗਲਾ ਹੈਗਾ ਬਾਈ ਜੀ 3630 ਸੁਪਰ ਵਾਲਾ, ਸੁਪਰ ਪਲੱਸ ਚ, 23 ਮਾਡਲ ਆ, ਜਮਾ ਨਵਾਂ ਟਰੈਕਟਰ ਹੈ ਬਾਈ ਜੀ। ਤੇ 7,85,000 ਰੁਪਏ ਰੇਟ ਹੈਗਾ। ਬਾਕੀ ਕੰਡੀਸ਼ਨ ਦਾ ਓਕੇ ਪਿਆ ਹੈਗਾ, ਸਾਫ ਪਿਆ ਹੈਗਾ। ਜੇ ਚਾਲ ਚਲਾਵੇ ਦੀ ਇਹਦੀ ਗੱਲ ਕਰੀਏ ਬਾਈ ਜੀ, ਦੇਖਦੇ ਹਾਂ ਕਿੰਨਾ ਘੰਟੇ ਚੱਲਿਆ ਹੋਊਗਾ ਤਕਰੀਬਨ ਇਹ। ਤੇ ਲਓ ਬਾਈ ਜੀ, 71 ਓਨਲੀ ਬਾਈ, ਜਿਵੇਂ ਕਹੀਏ 71 ਘੰਟੇ ਚੱਲਿਆ ਹੋਇਆ ਹੈਗਾ। ਲਓ ਬਾਈ, ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ। 50 HP ਚ ਆ ਗਿਆ, TXT model ਚ ਆ ਗਿਆ, 23 ਮਾਡਲ ਹੈ, 7,85,000 ਰੁਪਏ ਰੇਟ ਆ। ਟਾਇਰ ਵੀ ਬਾਈ ਜੀ ਨਾਲ ਦੇ ਨੇਗੇ, ਜਿਵੇਂ ਆਪਾਂ ਕਹੀਏ ਬਾਈ ਜੀ ਹਜੇ ਜਮੀ ਤਾਜ਼ੀ ਟਾਇਰ ਨੇ। ਤੇ ਅੱਗੇ ਬਾਈ ਜੀ 5620, ਪਹਿਲਾਂ 4x4 ਚ ਦਿਖਾਏ ਸੀ ਤੇ ਉਹ ਹੁਣ ਸਿੰਪਲ ਚ ਦਿਖਾਉਣੇ ਹੈਗੇ ਤੁਹਾਨੂੰ 4x2 ਚ। ਰੇਡੀਅਲ ਟਾਇਰਾਂ ਚ ਆ ਗਿਆ ਬਾਈ ਜੀ, ਵੱਡੇ ਟਾਇਰ ਨੇ ਬਾਈ ਜੀ, ਰੇਡੀਅਲ ਵੱਡੇ ਟਾਇਰ ਨੇਗੇ 750 ਦੇ, BKT commander ਦੇ। ਤੇ ਬੈਕ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਹੈਗੇ ਨੇ ਬਾਈ ਜੀ MRF ਦੇ, ਇਹ ਵੀ ਹੈਗੇ ਨੇ ਬਾਈ ਜੀ 80 ਕੁ ਪੈਸੇ। ਹਾਂ ਜੀ। ਤੇ ਬੈਕ ਟਾਇਰ ਬਾਈ ਜੀ 80 ਪੈਸੇ ਨੇ, ਫਰੰਟ ਟਾਇਰ ਨਵੇਂ ਵਾਂਗੂ ਨੇ ਬਾਈ। ਤੇ ਲਓ ਬਾਈ ਜੀ 5620, ਜੇ ਬਾਕੀ ਮਾਡਲ ਦੀ ਗੱਲ ਕਰੀਏ, ਮਾਡਲ ਤੁਹਾਨੂੰ ਦੱਸਾਂਗੇ। ਤੇ ਇਹ ਚੱਲਿਆ ਹੋਇਆ ਜੀ 1219 ਘੰਟੇ, 1219 ਘੰਟੇ ਚੱਲਿਆ ਹੋਇਆ ਹੈਗਾ ਤੇ 2021 ਮਾਡਲ ਆ ਬਾਈ ਜੀ। ਤੇ ਲਓ ਬਾਈ, ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ ਓਕੇ ਪਈ ਆ। ਤੇ ਅੱਗੇ ਹੈਗਾ ਬਾਈ ਜੀ 3630 TXT model ਵਾਲਾ, ਤੇ ਇਹ ਹੈਗਾ ਬਾਈ ਜੀ 2018 ਮਾਡਲ ਤੇ 4x4, tyre ਹੈਗੇ ਨੇ ਬਾਈ ਜੀ 80 ਪੈਸੇ ਤੇ 7,40,000 ਰੁਪਏ ਡਿਮਾਂਡ ਆ ਜੀ। 80 ਪੈਸੇ ਟਾਇਰ ਪਏ ਨੇਗੇ 7 ਲੱਖ। ਅੱਗੇ ਬਾਈ ਸਪੈਸ਼ਲ ਐਡੀਸ਼ਨ ਵਾਲਾ 3600 ਪਲੱਸ ਵਾਲਾ 19 ਮਾਡਲ ਆ ਬਾਈ, 7 ਲੱਖ 10,000 ਰੁਪਏ ਰੇਟ ਆ। ਫਰੰਟ ਟਾਇਰ ਅਪੋਲੋ ਦੇ ਨਵੇਂ ਨੇ ਤੇ ਬੈਕ ਟਾਇਰ ਵੀ ਚੌਂਕੜਾ ਨਵਾਂ ਪਿਆ ਹੈਗਾ। ਟਰੈਕਟਰ ਦੀ ਕੰਡੀਸ਼ਨ ਵੀ ਓਕੇ ਪਈ ਆ, ਸਾਫ਼ ਹੀ ਹੈ ਜੀ। ਲਓ ਬਾਈ, ਚੈੱਕ ਕਰ ਲਓ। ਤੇ ਬਾਕੀ ਫਾਈਬਰ ਦੀ ਹੁੱਡ ਲੱਗੀ ਹੋਈ ਆ। ਜੇ ਇਹ ਦੇਖੀਏ ਬਾਈ ਜੀ, ਚੱਲ ਚਲਾਵੇ ਦਾ ਤਕਰੀਬਨ 1997 ਘੰਟੇ ਚੱਲਿਆ ਹੋਇਆ ਬਾਈ ਜੀ, 1997 ਘੰਟੇ ਚੱਲੇ ਆ। ਤੇ ਬਾਕੀ ਟਰੈਕਟਰ ਓਕੇ ਆ ਬਾਈ ਜੀ, ਕੋਕਾ ਪੀਸ ਹੈਗਾ। ਲਓ ਬਾਈ ਜੀ, ਨਵਾਂ ਟਰੈਕਟਰ ਆ, ਚੌਕੜਾ ਪਰ ਟਾਇਰਾਂ ਦਾ ਦੁਬਾਰਾ ਤੋਂ ਪਵਾਇਆ। ਅੱਗੇ ਬਾਈ ਜੀ 5620, ਤੇ ਆਹ ਲੁੱਕ ਦੱਸਿਓ ਬਾਈ ਜੀ ਟਰੈਕਟਰ ਦੀ ਕਿਵੇਂ ਲੱਗੀ। ਹੋਰਾਂ ਟਰੈਕਟਰ ਨਾਲੋਂ ਆਹ ਲੁੱਕ ਦੱਸੋ ਬਾਈ ਜੀ। ਤੇ ਵੇਟ ਵਗੈਰਾ ਲੱਗੇ ਹੋਏ ਨੇਗੇ, ਟਾਇਰ ਬਾਈ ਜੀ ਨਾਲ ਦੇ ਨੇਗੇ 80 ਤੋਂ 85 ਪੈਸੇ। ਪਲੱਸ ਵਾਲਾ ਆ ਗਿਆ ਤੇ ਇਹਦੇ ਬਾਈ ਜੀ ਲੁੱਕ ਵੀ ਚੇਂਜ ਕਰਤੀ, ਸਟਿੱਕਰ ਵੀ ਚੇਂਜ ਕਰਤੇ। ਇਹ ਹੈਗਾ ਬਾਈ ਜੀ ਖੁੱਲੇ ਪਲੇਟਫਾਰਮ ਵਾਲਾ, 22 ਮਾਡਲ ਤੇ 11,35,000 ਰੁਪਏ ਡਿਮਾਂਡ ਆ। ਤੇ ਬਾਕੀ ਓਕੇ ਰਿਪੋਰਟ ਤੇ ਇਹ ਵੀ ਦੇਖਦੇ ਬਾਈ ਜੀ ਚੱਲ ਚਲਾਵੇ ਦਾ ਕਿੰਨੇ ਕੁ ਚੱਲਿਆ ਹੋਏਗਾ। ਤੇ ਲਓ ਬਾਈ, ਚੈੱਕ ਕਰ ਦਿਆਂਗੇ। ਇਹ ਚੱਲਿਆ ਬਾਈ ਜੀ ਓਨਲੀ 101 ਘੰਟਾ, ਜਿਵੇਂ ਕਿ 101 ਘੰਟਾ ਸਗਨ ਵਾਲਾ ਕੰਮ ਹੈਗਾ, 101 ਘੰਟਾ ਚੱਲਿਆ ਹੋਇਆ। ਤੇ ਅੱਗੇ ਬਾਈ ਜੀ ਸੁਪਰ ਚ 3630 TXT model ਚ, ਬੈਕ ਟਾਇਰ ਬਾਈ ਜੀ ਇਹਦੇ ਵੀ ਹੈਗੇ ਨੇਗੇ 80 85 ਪੈਸੇ ਤੇ ਫਰੰਟ ਟਾਇਰ ਨਵੇਂ ਵਾਂਗੂ ਪਏ ਨੇਗੇ। ਇਹ ਵੀ 22 ਮਾਡਲ ਆ ਤੇ 7,35,000 ਰੁਪਏ ਡਿਮਾਂਡ ਆ, ਠੀਕ ਹੈ ਬਾਈ ਜੀ। ਤੇ ਬਾਕੀ ਕੰਡੀਸ਼ਨ ਓਕੇ ਪਈ ਆ। ਜੇ ਚਾਲ ਚਲਾਵੇ ਦੀ ਇਹਦੀ ਵੀ ਗੱਲ ਕਰੀਏ ਬਾਈ ਜੀ, ਇਹ ਚੱਲਿਆ ਹੋਇਆ 890 ਘੰਟੇ, ਠੀਕ ਹੈ ਬਾਈ ਜੀ। ਬਾਕੀ ਜੇ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਸੇਲ ਪਰਚੇਜ ਕਰਨਾ ਹੋਵੇ, ਠੀਕ ਹੈ ਬਾਈ ਜੀ, ਤੇ ਬਾਈਆਂ ਕੋਲੇ ਪੂਰਾ ਫੁੱਲ ਸਟਾਕ ਹੁੰਦਾ ਗਾ, ਠੀਕ ਹੈ ਬਾਈ ਜੀ। ਚਲੋ ਬਾਈ ਜੀ, ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਹਾਂ ਨਵੀਂ ਵੀਡੀਓ, ਤਦ ਤੱਕ ਲਈ ਧੰਨਵਾਦ।